ਨੂੰ, ਫਰੈਂਡਸ ਨੂੰ ਤਿਉਹਾਰਾਂ ਦੇ ਮੌਕੇ ਤੇ ਗਿਫਟ ਆਈਟਮ ਦੇਣਾ ਚਾਹੁੰਦੇ ਹੋ ਜਾਂ ਫਿਰ ਪੈਕਡ ਡਰਾਈ ਫਰੂਟ ਗਿਫਟ ਕਰਨਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ ਸੰਦੀਪ sweet and bakery restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ। ਸੰਦੀਪ sweet and bakery restaurant ਵਿੱਚ ਤੁਹਾਨੂੰ ਹਰੇਕ ਤਰ੍ਹਾਂ ਦੀ ਫਰੋਜ਼ਨ ਆਈਟਮ ਮਿਲਦੀ ਹੈ, ਜਿਵੇਂ ਕਿ ਫ੍ਰੈਂਚ ਫਰਾਈਜ਼, sweet corn, paneer pops, Amul ਦੀ ਹਰੇਕ ਆਈਟਮਸ, ਬਟਰ, ਲੱਸੀ, ਘਿਓ, ਦੁੱਧ, ਇੰਪੋਰਟਡ ਵਿਦੇਸ਼ੀ ਕੋਲਡ ਡਰਿੰਕਸ ਮਿਲਦੀਆਂ ਨੇ। ਸੋ ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸਮਾਨ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਸੰਦੀਪ sweet and bakery restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ।
ਟੇਸਟ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਖਾਣਾ ਬਹੁਤ ਹੀ ਜ਼ਿਆਦਾ ਲਾਜਵਾਬ ਤੇ ਟੇਸਟੀ ਹੈ। ਸੋ ਅਗਰ ਤੁਸੀਂ ਵੀ ਵਧੀਆ, ਟੇਸਟੀ, ਸਾਫ ਸੁਥਰਾ ਖਾਣਾ ਖਾਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਸੰਦੀਪ sweet and bakers restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ। ਜੇਕਰ ਤੁਸੀਂ ਕਿਸੇ ਨੂੰ ਵੀ ਵਿਆਹ ਸ਼ਾਦੀ ਦੇ ਮੌਕੇ ਤੇ, ਸ਼ਗਨ ਤੇ, ਤਿਉਹਾਰਾਂ ਤੇ ਗਿਫਟ ਆਈਟਮ ਦੇਣਾ ਚਾਹੁੰਦੇ ਹੋ ਤਾਂ ਇੱਥੇ ਹਰੇਕ ਡਿਜ਼ਾਈਨ ਦੇ ਵਿੱਚ, ਕਲਰਸ ਦੇ ਵਿੱਚ, ਟੋਕਰੀਆਂ ਦੇ ਵਿੱਚ ਤੇ ਬਾਕਸਸ ਦੇ ਵਿੱਚ ਗਿਫਟ ਆਈਟਮ ਤਿਆਰ ਕੀਤੇ ਜਾਂਦੇ ਨੇ। ਸੋ ਅਗਰ ਤੁਸੀਂ ਵੀ ਇਹ ਗਿਫਟ ਆਈਟਮ ਆਪਣੇ ਰਿਸ਼ਤੇਦਾਰਾਂ ਨੂੰ ਦੇਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਸੰਦੀਪ sweet and bakery restaurant ਦੇ ਵਿੱਚ। ਸੰਦੀਪ sweet and bakery restaurant ਦੇ ਵਿੱਚ ਤੁਹਾਨੂੰ 100% ਸ਼ੁੱਧ ਵੈਜੀਟੇਰੀਅਨ ਖਾਣਾ ਮਿਲਦਾ ਹੈ। ਸੋ ਅਗਰ ਤੁਸੀਂ breakfast, lunch, dinner, fast food enjoy ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਸੰਦੀਪ sweet and bakery restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ। ਜੇਕਰ ਤੁਸੀਂ ਇਨਵੀਟੇਸ਼ਨ ਦੇ ਤੌਰ ਤੇ ਕਿਸੇ ਨੂੰ ਮਠਿਆਈ ਦਿੰਦੇ ਹੋ ਤਾਂ ਉਸੇ ਮਠਿਆਈ ਦੇ ਬਾਕਸ ਤੇ ਤੁਸੀਂ ਇਨਵੀਟੇਸ਼ਨ ਮੈਟਰ ਪ੍ਰਿੰਟ ਕਰਵਾ ਸਕਦੇ ਹੋ। ਅਗਰ ਤੁਸੀਂ ਮਠਿਆਈਆਂ, fast food, Indian, Punjabi, Chinese, bakery ਦਾ ਸਮਾਨ ਜਾਂ ਫਿਰ ਕੇਕ ਦਾ ਆਰਡਰ ਦੇਣਾ ਚਾਹੁੰਦੇ ਹੋ ਤਾਂ ਹੇਠ ਲਿਖੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਅਸੀਂ ਗੱਲ ਕਰਦੇ ਕੁਝ ਕਸਟਮਰਸ ਦੇ ਨਾਲ ਜੋ ਕਿ ਸੰਦੀਪ sweet and bakery restaurant ਦੇ ਵਿੱਚ ਪਾਰਟੀ ਇੰਜੋਏ ਕਰਨ ਲਈ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਤੁਸੀਂ ਅੱਜ ਇੱਥੇ ਪਾਰਟੀ ਇੰਜੋਏ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਮ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਮਤਲਬ ਬਹੁਤ ਵਧੀਆ ਇੱਥੇ ਅਰੇਂਜਮੈਂਟ ਵਗੈਰਾ ਬਹੁਤ ਵਧੀਆ ਸਾਨੂੰ ਲੱਗਾ। ਇੱਥੇ ਦਾ ਖਾਣਾ ਵਗੈਰਾ ਵੀ ਬਹੁਤ ਜ਼ਿਆਦਾ ਟੇਸਟੀ ਸੀਗਾ ਤੇ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਾ ਤੇ ਸਾਰਾ ਕੁਝ ਮਤਲਬ ਮੈਨੇਜਮੈਂਟ ਸਾਰਾ ਓਵਰਆਲ ਸਾਰਾ ਕੁਝ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਾ। ਜੇ ਕਿਸੇ ਨੇ ਵੀ ਮਤਲਬ ਪਾਰਟੀ ਵਗੈਰਾ ਕਰਨੀ ਆ ਜਾਂ ਕੁਝ ਵੀ ਆ ਤਾਂ ਤੁਸੀਂ ਇੱਥੇ ਆ ਸਕਦੇ ਆ। ਇੱਥੇ ਦਾ ਅਰੇਂਜਮੈਂਟ ਵਗੈਰਾ ਸਭ ਕੁਝ ਬਹੁਤ ਵਧੀਆ ਆ।
ਮੈਮ, ਤੁਸੀਂ ਅੱਜ ਸੰਦੀਪ ਰੈਸਟੋਰੈਂਟ ਵਿੱਚ ਪਾਰਟੀ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਹੈ?
ਬਹੁਤ ਵਧੀਆ, ਇਹਨਾਂ ਦਾ ਸਟਾਫ ਵੀ ਵਧੀਆ ਆ, ਖਾਣਾ ਵੀ ਬਹੁਤ ਵਧੀਆ ਆ। ਅਸੀਂ ਪਹਿਲਾਂ ਵੀ ਕਈ ਵਾਰ ਇੱਥੇ ਆਏ ਆ, ਸਾਨੂੰ ਵਧੀਆ ਲੱਗਦਾ ਆ, ਖਾਣਾ ਬਹੁਤ ਵਧੀਆ ਹੁੰਦਾ, ਸਟਾਫ ਦੀ ਵੀ ਸਰਵਿਸ ਬਹੁਤ ਅੱਛੀ।
ਤੇ ਮੈਮ, ਤੁਸੀਂ ਹੋਰਾਂ ਨੂੰ ਵੀ ਰੈਕਮੈਂਡ ਕਰੋਗੇ ਕਿ ਸੰਦੀਪ sweet ਐਂਡ ਰੈਸਟੋਰੈਂਟ ਦੇ ਵਿੱਚ ਉਹ ਵੀ ਆ ਕੇ ਪਾਰਟੀ ਇੰਜੋਏ ਕਰਨ, ਜਿਵੇਂ ਕਿ ਤੁਸੀਂ ਕਰ ਰਹੇ ਹੋ?
ਹਾਂਜੀ। ਜ਼ਰੂਰ ਮੈਮ, ਜ਼ਰੂਰ। ਹਾਂਜੀ, ਜ਼ਰੂਰ ਕਵਾਂਗੇ ਕਿ ਸਾਨੂੰ ਵੀ ਵਧੀਆ ਲੱਗਾ ਤੇ ਅਸੀਂ ਅੱਗੇ ਉਹਨਾਂ ਨੂੰ ਵੀ ਦੱਸਾਂਗੇ ਕਿ ਤੁਸੀਂ ਵੀ ਇੱਥੇ ਆ ਕੇ ਤੇ ਪਾਰਟੀ ਇੰਜੋਏ ਕਰੋ।